ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰੇ ਦੀ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ 90% Sikh don't know the background of the photo। ਜਿਹੜੀ ਫੋਟੋ ਦਿਖਾਈ ਹੈ ਇਹਨਾਂ ਨੇ, ਤੁਹਾਡੀ ਸਕਰੀਨ ਤੇ ਵਿੱਚ ਹੋ ਰਹੀ ਹੋਣੀ, ਉੱਚ ਦਾ ਪੀਰ, ਕਿ ਇਹਦੀ ਜਿਹੜੀ Itehas ਹੈ, 90% ਇਹੋ ਜਿਹੇ ਲੋਕ ਹੈ ਜਿਹਨਾਂ ਨੂੰ ਨਹੀਂ ਪਤਾ ਹੋਏਗਾ, ਹੈ ਨਾ? 10% ਹੋਣੇ ਜਿਨ੍ਹਾਂ ਨੂੰ ਪਤਾ ਹੋਏਗਾ ਕਿ ਉੱਚ ਦਾ ਪੀਰ ਕੌਣ ਸੀ, ਕਿਵੇਂ ਇਹਨਾਂ ਦਾ ਨਾਮ ਪਿਆ, ਹੈ ਨਾ? ਉੱਚ ਦਾ ਪੀਰ ਮੀਨਸ ਕਿ ਜੋ ਪੀਰ ਉੱਚਾ ਹੈ, ਹੈ ਨਾ? ਉੱਚਾ ਪੀਰ ਹੈ, ਉਹਨੂੰ ਕਹਿੰਦੇ ਉੱਚ ਦਾ ਪੀਰ, ਹੈ ਨਾ?
ਸਭ ਤੋਂ ਵੱਡਾ।
ਸਭ ਤੋਂ ਵੱਡਾ। ਤਾਂ ਉਹੀ ਦੱਸਣਗੇ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਇਹ Video ਕਰਦੇ ਹਾਂ ਸਟਾਰਟ।
ਸਟਾਰਟ।
ਉੱਚ ਦਾ ਪੀਰ, ਇਹ ਸ਼ਬਦ ਤੁਸੀਂ ਸੁਣਿਆ ਹੀ ਹੋਣਾ ਹੈ। ਸਾਰਿਆਂ ਨੂੰ ਸਾਖੀ ਵੀ ਪਤਾ ਹੈ ਕਿ ਜਦੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ ਅਨੰਦਪੁਰ ਸਾਹਿਬ ਛੱਡ ਕੇ ਚਮਕੌਰ ਸਾਹਿਬ ਦੀ ਗੜ੍ਹੀ ਵਾਲਾ ਸਾਕਾ ਵਰਤਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਗੁਲਾਬੇ ਪੰਜਾਬੇ ਦੋ ਭਰਾਵਾਂ ਦੇ ਬਾਗ 'ਚ ਪਹੁੰਚੇ। ਉੱਥੇ ਭਾਈ ਗਨੀ ਖਾਨ, ਭਾਈ ਨਬੀ ਖਾਨ ਦੋਵੇਂ ਭਰਾ, ਜਿਹੜੇ ਘੋੜਿਆਂ ਦੇ ਵਪਾਰੀ ਸੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸੇਵਕ ਸਨ, ਉਹ ਮਿਲਦੇ ਨੇ ਤੇ ਉੱਥੋਂ ਫਿਰ ਗੁਰੂ ਸਾਹਿਬ ਨੂੰ ਉੱਚ ਦੇ ਪੀਰ ਦੇ ਰੂਪ ਵਿੱਚ ਭਾਈ ਗਨੀ ਖਾਨ, ਭਾਈ ਨਬੀ ਖਾਨ ਅਤੇ ਪੰਜਾਂ ਪਿਆਰਿਆਂ ਚੋਂ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਆਪਣੇ ਮੋਢਿਆਂ ਤੇ ਚੁੱਕ ਕੇ ਮੁਗਲਾਂ ਦੇ ਘੇਰੇ ਚੋਂ ਕੱਢ ਕੇ ਲਿਜਾਂਦੇ ਨੇ। ਆਮ ਹੀ ਕਲਗੀਧਰ ਪਾਤਸ਼ਾਹ ਨਾਲ ਸੰਬੰਧਿਤ ਇਸ ਇਤਿਹਾਸਕ ਸਾਖੀ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਨੂੰ ਉੱਚ ਦੇ ਪੀਰ ਵਜੋਂ ਜਾਣਿਆ ਜਾਂਦਾ ਹੈ, ਜਿਸ ਦਾ ਭਾਵ ਹੈ ਸਭ ਤੋਂ ਉੱਚਾ ਪੀਰ, ਜੋ ਕਿ ਸਹੀ ਵੀ ਹੈ। ਪਰ ਅਸਲ ਦੇ ਵਿੱਚ ਉੱਚ ਦਾ ਪੀਰ, ਇਸ ਦਾ ਮਤਲਬ ਕੀ ਹੈ? ਗੁਰੂ ਸਾਹਿਬ ਨੇ ਉੱਚ ਦੇ ਪੀਰ ਦਾ ਬਾਣਾ ਕਿਉਂ ਪਾਇਆ? ਅੱਜ ਇਸ Video ਵਿੱਚ ਦਿਆਂਗੇ ਇਹੀ ਜਾਣਕਾਰੀ, ਜਿਹੜੀ ਹੋ ਸਕਦਾ ਹੈ 90% Sikh ਸੰਗਤ ਨੂੰ ਨਹੀਂ ਪਤਾ ਹੋਣੀ। Itehas ਵਿੱਚ ਝਾਤੀ ਮਾਰੀਏ ਤਾਂ ਇਹ ਵਾਰਤਾ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਜਾ ਜੁੜਦੀ ਹੈ। ਗੁਰੂ ਨਾਨਕ ਸਾਹਿਬ ਜਦੋਂ ਮੱਕੇ ਗਏ, ਮੱਕਾ ਘੁਮਾਇਆ, ਉੱਥੇ ਗੁਰੂ ਸਾਹਿਬ ਦੀ ਕਾਜ਼ੀ ਰੁਕਨਦੀਨ ਦੇ ਨਾਲ ਮੁਲਾਕਾਤ ਹੋਈ, ਵਿਚਾਰ ਹੋਈ। ਕਾਜ਼ੀ ਰੁਕਨਦੀਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ Sikh ਬਣ ਗਿਆ। ਕਾਜ਼ੀ ਕਹਿੰਦੇ, ਪਾਤਸ਼ਾਹ, ਅੱਜ ਤੋਂ ਬਾਅਦ ਤੁਸੀਂ ਜੋ ਕਹੋਗੇ ਉਹੀ ਕਰੂੰਗਾ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਕਾਜ਼ੀ ਰੁਕਨਦੀਨ ਨੂੰ ਪਰਮਾਤਮਾ ਦੀ ਬੰਦਗੀ ਕਰਨ ਦਾ ਉਪਦੇਸ਼ ਦਿੱਤਾ, ਉੱਥੇ ਹੀ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਨੇ। ਹੁਣ ਤੁਸੀਂ ਸੋਚੋਗੇ ਕਿ ਉੱਚ ਦੇ ਪੀਰ ਤੋਂ ਸ਼ੁਰੂ ਕਰਕੇ ਮੱਕਾ, ਕਾਜ਼ੀ, ਗੁਰੂ ਨਾਨਕ ਸਾਹਿਬ, ਕੇਸ ਕਤਲ ਨਹੀਂ ਕਰਨੇ, ਇਹ ਗੱਲ ਕਿੱਧਰ ਤੁਰ ਪਈ? ਪਾਕਿਸਤਾਨ ਦੇ ਬਹਾਵਲਪੁਰ ਨੇੜੇ ਇੱਕ ਕਸਬਾ ਪੈਂਦਾ ਹੈ, ਉੱਚ ਸ਼ਰੀਫ। ਗੂਗਲ ਤੇ ਸਰਚ ਕਰੋ ਤਾਂ ਇਹ ਕਸਬਾ ਸਿਟੀ ਆਫ ਸੈਂਟਸ ਕਰਕੇ ਜਾਣਿਆ ਜਾਂਦਾ ਹੈ। ਭਾਵ ਇੱਥੇ ਪੁਰਾਤਨ ਸਮਿਆਂ ਤੋਂ ਹੀ ਬਹੁਤ ਸਾਰੇ ਮੁਸਲਮਾਨ ਪੀਰ ਫਕੀਰ ਹੋਏ ਨੇ। ਇਸਲਾਮ ਵਿੱਚ ਬਹੁਤ ਸਾਰੇ ਪੀਰ ਫਕੀਰ ਤੁਸੀਂ ਦੇਖੇ ਹੋਣੇ ਆ, ਉਹਨਾਂ ਨੇ ਦਾੜ੍ਹੀ ਤਾਂ ਰੱਖੀ ਹੁੰਦੀ ਹੈ, ਪਰ ਉਹਨਾਂ ਦੀਆਂ ਮੁੱਛਾਂ ਕੱਟੀਆਂ ਹੁੰਦੀਆਂ ਇੱਥੋਂ।
ਬਹੁਤ ਸਾਰੇ ਮੌਲਵੀ ਕਾਜ਼ੀ ਵੀ ਮੁੱਛਾਂ ਕੱਟੀਆਂ ਵਾਲੇ ਹੁੰਦੇ ਆ। ਇਹ ਇਸਲਾਮ ਦੀ ਰਵਾਇਤ ਹੈ ਤੇ ਮੁਸਲਮਾਨ ਇਹਨੂੰ ਪੂਰਾ ਕਰਦੇ ਆ। ਹੁਣ ਆਉਂਦੀ ਗੱਲ ਕਾਜ਼ੀ ਰੁਕਨਦੀਨ ਦੀ, ਜਿਸ ਨੂੰ ਗੁਰੂ ਸਾਹਿਬ ਵੱਲੋਂ ਕੇਸ ਕਤਲ ਨਾ ਕਰਨ ਦਾ ਹੁਕਮ ਦਿੱਤਾ ਹੋਇਆ ਸੀ, ਕਿਉਂਕਿ ਇਹ ਕਾਜ਼ੀ ਰੁਕਨਦੀਨ ਉੱਚ ਸ਼ਰੀਫ ਇਸੇ ਕਸਬੇ ਤੋਂ ਸੀ। ਗੁਰੂ ਸਾਹਿਬ ਦੇ ਹੁਕਮ ਕਰਕੇ ਕਾਜ਼ੀ ਰੁਕਨਦੀਨ ਸਮੇਤ ਉੱਚ ਸ਼ਰੀਫ ਦੇ ਮੁਸਲਮਾਨ ਪੀਰ ਫਕੀਰ ਮੁੱਛਾਂ ਕੱਟਣੀਆਂ ਛੱਡ ਗਏ, ਯਾਨੀ ਕਿ ਜਿਹੜੀਆਂ ਮੁੱਛਾਂ ਇੱਥੋਂ ਕਟਾਉਂਦੇ ਹੁੰਦੇ ਸੀ ਉਹ ਛੱਡ ਗਏ। ਮੱਕੇ ਵਿਖੇ ਹੀ ਗੁਰੂ ਨਾਨਕ ਸਾਹਿਬ ਨੇ ਨਿਸ਼ਾਨੀ ਵਜੋਂ ਆਪਣੀਆਂ ਖੜਾਵਾਂ ਦਿੱਤੀਆਂ ਸੀ, ਜਿਸ ਦਾ ਜ਼ਿਕਰ ਕਰਦਿਆਂ ਭਾਈ ਗੁਰਦਾਸ ਜੀ ਲਿਖਦੇ ਨੇ, ਧਰੀ ਨਿਸ਼ਾਨੀ ਕੌਸ ਕੀ ਮੱਕੇ ਅੰਦਰ ਪੂਜ ਕਰਾਈ। ਉਹ ਖੜਾਵਾਂ ਮੱਕੇ ਵਿੱਚ ਨਹੀਂ ਹੈਗੀਆਂ ਹੁਣ।
ਮੱਕੇ ਅੰਦਰ ਪੂਜ ਕਰਾਈ।
ਉਹ ਖੜਾਵਾਂ ਗੁਰੂ ਸਾਹਿਬ ਦੀਆਂ ਅੱਜ ਵੀ ਉੱਚ ਸ਼ਰੀਫ ਵਿਖੇ ਹੀ ਪਈਆਂ ਹੋਈਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ Itehas ਵੱਲ ਜਾਣ ਤੋਂ ਪਹਿਲਾਂ ਥੋੜਾ ਜਿਹਾ ਉੱਚ ਦੇ ਪੀਰ ਵਾਲੀ ਘੁੰਡੀ ਨੂੰ ਹੋਰ ਖੋਲ੍ਹਦੇ ਹਾਂ, ਕਿਉਂਕਿ ਫੇਰ ਗੱਲ ਪੂਰੀ ਤਰ੍ਹਾਂ ਸਮਝ ਆਜੂ। ਇਹ ਉੱਚ ਸ਼ਰੀਫ ਜਿਹੜਾ ਕਸਬਾ ਆ, ਸਤਲੁਜ ਨਦੀ ਦੇ ਦੱਖਣੀ ਕੰਢੇ ਤੇ ਵਸਿਆ ਹੋਇਆ। ਇਹ ਬਹਾਵਲਪੁਰ ਤੋਂ 60 ਕਿਲੋਮੀਟਰ ਦੀ ਦੂਰੀ ਤੇ ਆ ਲਗਭਗ। ਇਸ ਦਾ ਨਾਮ ਪਹਿਲਾਂ ਦੇਵਗੜ੍ਹ ਸੀ, ਜਿਹੜਾ ਕਿ ਰਾਜਾ ਦੇਵ ਸਿੰਘ ਦੇ ਨਾਮ ਤੇ ਪਿਆ ਸੀ। 12ਵੀਂ ਸਦੀ ਦੇ ਅੰਤ ਵਿੱਚ ਸੈਯਦ ਜਲਾਲੂਦੀਨ ਬੁਖਾਰੀ ਨੇ ਦੇਵਗੜ੍ਹ ਤੇ ਹਮਲਾ ਕੀਤਾ। ਰਾਜਾ ਹਾਰ ਖਾ ਕੇ ਮਾਰਵਾੜ ਨੂੰ ਭੱਜ ਗਿਆ। ਸੈਯਦ ਬੁਖਾਰੀ ਨੇ ਕਸਬੇ ਨੂੰ ਲੁੱਟਿਆ ਤੇ ਰਾਜੇ ਦੀ ਧੀ ਸੁੰਦਰਪੁਰੀ ਨਾਲ ਵਿਆਹ ਕਰਕੇ ਉੱਥੇ ਇੱਕ ਉੱਚੀ ਥਾਂ ਦੇ ਉੱਤੇ ਕਿਲ੍ਹਾ ਉਸਾਰਿਆ। ਉਸ ਕਿਲ੍ਹੇ ਦੇ ਉੱਚੇ ਹੋਣ ਦੀ ਵਿਸ਼ੇਸ਼ਤਾ ਦੇ ਕਰਕੇ ਹੀ ਇਸ ਕਸਬੇ ਦਾ ਨਾਮ ਵੀ ਦੇਵਗੜ੍ਹ ਦੀ ਥਾਂ ਤੇ ਉੱਚ ਪ੍ਰਚਲਿਤ ਹੋ ਗਿਆ।
ਅੱਛਾ।
ਇਸ ਕਸਬੇ ਦੇ ਉੱਤੇ ਸੈਯਦਾਂ ਦੇ ਕਬਜ਼ੇ ਕਰਕੇ ਬਹੁਤ ਸਾਰੇ ਮੰਨੇ ਪਰਮੰਨੇ ਸੈਯਦ, ਪੀਰ, ਫਕੀਰ ਇੱਥੇ ਆ ਕੇ ਵਸ ਗਏ। ਫਲਸਰੂਪ ਇਸ ਕਸਬੇ ਨੂੰ ਆਦਰ ਦੇ ਨਾਲ ਉੱਚ ਸ਼ਰੀਫ ਕਿਹਾ ਜਾਣ ਲੱਗ ਪਿਆ ਤੇ ਇੱਥੋਂ ਦੇ ਸੈਯਦ ਪੀਰ ਆਮ ਤੌਰ ਤੇ ਨੀਲੇ ਬਸਤਰ ਪਾਉਂਦੇ ਸੀ, ਕੇਸ ਪਿੱਛੇ ਨੂੰ ਖੁੱਲੇ ਛੱਡਦੇ ਸੀ ਤੇ ਇਹਨਾਂ ਨੂੰ ਉੱਚ ਦੇ ਪੀਰ ਕਰਕੇ ਜਾਣਿਆ ਜਾਂਦਾ ਸੀ ਤੇ ਇਸਲਾਮ ਵਿੱਚ ਵੀ ਇਹਨਾਂ ਦਾ ਕਾਫੀ ਸਤਿਕਾਰ ਸੀ। ਹੁਣ ਦੁਬਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ Itehas ਵੱਲ ਆਈਏ। ਗੁਰੂ ਸਾਹਿਬ ਨੇ ਜਦੋਂ ਨੀਲੇ ਬਸਤਰ ਪਹਿਨੇ, ਨੀਲਾ ਪਲੰਗ, ਕੇਸ ਪਿੱਛੇ ਖੁੱਲੇ ਛੱਡ ਕੇ ਨੀਲੀ ਦਸਤਾਰ ਸਜਾਈ ਤਾਂ ਉੱਚ ਦੇ ਪੀਰ ਵਾਲਾ ਹੀ ਭੇਸ ਬਣਾਇਆ, ਕਿਉਂਕਿ ਗੁਰੂ ਸਾਹਿਬ ਤਾਂ ਕੇਸ ਕਤਲ ਨਹੀਂ ਸੀ ਕਰਦੇ। ਪਾਤਸ਼ਾਹ ਜੀ ਦੇ ਖੁੱਲਾ ਸੋਹਣਾ ਪ੍ਰਕਾਸ਼ ਦਾੜਾ, ਸੋਹਣੇ ਮੁਸ਼ਹਿਰੇ, ਇਸ ਕਰਕੇ ਕੋਈ ਹੋਰ ਪੀਰ ਦਾ ਰੂਪ ਲੈਂਦੇ ਤਾਂ ਜਿਵੇਂ ਪਹਿਲਾਂ ਦੱਸਿਆ ਕਿ ਮੁਸਲਮਾਨ ਪੀਰ ਮੁੱਛਾਂ ਕਟਵਾਉਂਦੇ ਨੇ, ਇਸ ਕਰਕੇ ਗੁਰੂ ਸਾਹਿਬ ਨੇ ਉੱਚ ਦੇ ਪੀਰ ਦਾ ਰੂਪ ਬਣਾਇਆ, ਕਿਉਂਕਿ ਉੱਚ ਦੇ ਪੀਰ ਕੇਸ ਕਤਲ ਨਹੀਂ ਕਰਦੇ, ਮੁੱਛਾਂ ਨਹੀਂ ਕਟਵਾਉਂਦੇ, ਕਿਉਂਕਿ ਇਹਨਾਂ ਨੂੰ ਗੁਰੂ ਨਾਨਕ ਸਾਹਿਬ ਦਾ ਹੁਕਮ ਸੀ।
ਨਿੱਕੇ ਨਿੱਕੇ।
ਜਦੋਂ ਕਲਗੀਧਰ ਮਹਾਰਾਜ ਯਾਨੀ ਉੱਚ ਦੇ ਪੀਰ ਦੀ ਸਵਾਰੀ ਅੱਗੇ ਗਈ ਤਾਂ ਮੁਗਲੀਆ ਫੌਜ ਦਾ ਨਾਕਾ ਲੱਗਾ ਹੋਇਆ ਸੀ, ਜਿੱਥੇ ਮੁਗਲ ਜਰਨੈਲ ਦਿਲਾਵਰ ਖਾਨ ਖੜਾ ਸੀ।
ਕੁਝ ਸਰੋਤਾਂ ਅਨੁਸਾਰ ਮੁਗਲੀਆ ਫੌਜ ਪਿੰਡ ਨੂਰਪੁਰ ਦੇ ਥਾਂ ਤੇ ਨਾਕਾ ਲਾ ਕੇ ਖੜੀ ਸੀ। ਸਿਪਾਹੀ ਕਹਿੰਦੇ, ਕੌਣ ਹੋ, ਕਿੱਧਰ ਚੱਲੇ? ਭਾਈ ਗਨੀ ਖਾਨ, ਨਬੀ ਖਾਨ ਕਹਿੰਦੇ, ਇਹ ਤਾਂ ਉੱਚ ਦੇ ਪੀਰ ਨੇ। ਸਿਪਾਹੀ ਕਹਿੰਦੇ ਵੀ ਅਸੀਂ ਤਲਾਸ਼ੀ ਲੈ ਕੇ ਜਾਣ ਦਿਆਂਗੇ, ਕੀ ਪਤਾ ਅਨੰਦਪੁਰ ਵਾਲਾ ਗੁਰੂ ਭੇਸ ਬਦਲ ਕੇ ਨਾ ਬਚ ਕੇ ਲੰਘ ਜਾਵੇ। ਕਹਿੰਦੇ, ਤੁਸੀਂ ਤਲਾਸ਼ੀ ਲਓਗੇ?
ਹੂੰ।
ਸਿਪਾਹੀ ਕਹਿੰਦੇ, ਨਹੀਂ, ਅਸੀਂ ਨਹੀਂ, ਇਹ ਕਾਜੀ ਸਾਹਿਬ ਤਲਾਸ਼ੀ ਲੈਣਗੇ, ਇਹ ਪੱਕਾ ਕਰਨਗੇ ਕਿ ਇਹ ਉੱਚ ਦੇ ਪੀਰ ਹੀ ਨੇ, ਗੁਰੂ ਗੋਬਿੰਦ ਸਿੰਘ ਨਹੀਂ, ਫੇਰ ਜਾਣ ਦਿਆਂਗੇ। Itehas ਦੇ ਅਨੁਸਾਰ ਜਿਹੜੇ ਉਹ ਕਾਜੀ ਸੀ ਜਿਨ੍ਹਾਂ ਨੂੰ ਮੁਗਲ ਫੌਜ ਲੈ ਕੇ ਆਈ ਸੀ ਗੁਰੂ ਸਾਹਿਬ ਦੀ ਸ਼ਨਾਖਤ ਕਰਨ ਲਈ, ਉੱਚ ਦੇ ਪੀਰ ਦੀ ਸ਼ਨਾਖਤ ਕਰਨ ਲਈ, ਉਹ ਉਹੀ ਕਾਜੀ ਸਨ ਜਿਹੜੇ ਬਚਪਨ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਫਾਰਸੀ ਪੜ੍ਹਾਇਆ ਕਰਦੇ ਸੀ, ਜਿਨ੍ਹਾਂ ਦਾ ਨਾਮ Itehas ਦੇ ਵਿੱਚ ਸੈਯਦ ਪੀਰ ਮੁਹੰਮਦ ਕਾਜ਼ੀ ਆਉਂਦਾ ਹੈ। ਸੈਯਦ ਪੀਰ ਜੀ ਨੇ ਜਦੋਂ ਪਾਲਕੀ ਦਾ ਕੱਪੜਾ ਪਾਸੇ ਕੀਤਾ ਤਾਂ ਅੱਗੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਸੀ। ਕਾਜੀ ਸਾਹਿਬ ਦੇਖ ਕੇ ਬੋਲੇ, ਪਾਤਸ਼ਾਹ ਜੀ, ਦਿਲਾਵਰ ਖਾਨ ਨੂੰ ਕੀ ਜਵਾਬ ਦਿਆਂ? ਗੁਰੂ ਸਾਹਿਬ ਕਹਿੰਦੇ, ਉਸਤਾਦ ਜੀ, ਜੋ ਮਰਜ਼ੀ ਕਹਿ ਦਿਓ। ਉਸਤਾਦ ਜੀ ਇਸ ਕਰਕੇ ਕਿਹਾ ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਕੋਲੋਂ ਸਿੱਖਿਆ ਲਈ ਸੀ ਫਾਰਸੀ ਦੀ, ਉਸਤਾਦ ਸ਼ਾਗਿਰਦ ਦਾ ਰਿਸ਼ਤਾ ਸੀ।
ਹੂੰ।
ਕਾਜੀ ਸਾਹਿਬ ਉੱਚੀ ਦਾਣੀ ਬੋਲੇ, ਉਹ ਕੰਬਖਤੋ, ਪਾਸੇ ਹੋ ਜਾਓ, ਇਹ ਵਲੀ ਕੁੱਲ ਆਲਮ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਉੱਚ ਦੇ ਪੀਰ ਦੀ ਸਵਾਰੀ ਹੈ, ਇਹਨੂੰ ਰੋਕਣ ਦੀ ਹਿਮਾਕਤ ਨਾ ਕਰੋ। ਸ਼ੁਕਰ ਕਰੋ ਉੱਚ ਦੇ ਪੀਰ ਨੇ ਪਲੰਘ ਰੋਕਣ ਤੇ ਕੋਈ ਬਦਦੁਆ ਨਹੀਂ ਦਿੱਤੀ, ਇਹ ਪੀਰਾਂ ਦੇ ਪੀਰ ਨੇ। ਦਿਲਾਵਰ ਖਾਨ ਨੇ ਸਜਦਾ ਕਰਕੇ ਖਿਮਾ ਮੰਗੀ ਤੇ ਬਾਇੱਜ਼ਤ ਅੱਗੇ ਜਾਣ ਲਈ ਕਿਹਾ। ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰਾਂ ਨੇ ਕਿਹਾ ਕਿ ਦਿਲਾਵਰ ਖਾਨ, ਤੂੰ ਤਾਂ 500 ਮੋਹਰਾਂ ਉੱਚ ਦੇ ਪੀਰ ਨੂੰ ਭੇਟ ਕਰਨ ਦੀ ਸੁੱਖਣਾ ਸੁੱਖੀ ਸੀ, ਉਹ ਪੂਰੀ ਕਰੋ।
ਪੀਰ ਪਛਾਣ।
ਦਿਲਾਵਰ ਖਾਨ ਦਾ ਨਿਸ਼ਚਾ ਪੱਕਾ ਹੋ ਗਿਆ। ਉਹਨੇ ਝੱਟ 500 ਮੋਹਰਾਂ ਤੇ ਕੀਮਤੀ ਦੁਸ਼ਾਲਾ ਮੰਗਵਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖਿਆ ਤੇ ਭੁੱਲ ਬਖਸ਼ਾਈ। ਗੁਰੂ ਸਾਹਿਬ ਨੇ ਇਹ ਭੇਟਾ ਭਾਈ ਗਨੀ ਖਾਨ, ਭਾਈ ਨਬੀ ਖਾਨ ਨੂੰ ਦੇ ਦਿੱਤੀ। ਸੋ ਇਹ ਸੀ ਉੱਚ ਦੇ ਪੀਰ ਬਾਰੇ ਪੂਰੀ ਜਾਣਕਾਰੀ, ਜਿਹੜੀ ਬਹੁਤ ਘੱਟ ਇਤਿਹਾਸਕਾਰਾਂ ਨੇ ਦੱਸੀ ਹੈ, ਕਿਉਂਕਿ ਬਹੁਤੇ Sikh ਪ੍ਰਚਾਰਕਾਂ ਨੇ ਪ੍ਰਸੰਗ ਨੂੰ ਅੱਗੇ ਤੋਰ ਕੇ ਮੋਟਾ-ਮੋਟਾ Itehas ਹੀ ਸੁਣਾਇਆ। Sikh ਜਗਤ ਦਾ ਵੱਡਾ ਹਿੱਸਾ ਅਜੇ ਵੀ ਉੱਚ ਦੇ ਪੀਰ ਸ਼ਬਦ ਦੇ ਅਸਲ ਅਰਥਾਂ ਬਾਰੇ ਨਹੀਂ ਜਾਣਦਾ।
ਹੂੰ।
ਸੋ ਇਸ ਕਰਕੇ ਜਾਣਕਾਰੀ ਹਿੱਤ ਇਹ Video ਬਣਾ ਕੇ Itehas ਦੀ ਜਾਣਕਾਰੀ ਆਪ ਜੀ ਸਾਹਮਣੇ ਪੇਸ਼ ਕੀਤੀ ਹੈ। ਪਹਿਲਾਂ ਤੁਹਾਨੂੰ ਉੱਚ ਦੇ ਪੀਰ ਦਾ ਇਹ ਮਤਲਬ ਪਤਾ ਸੀ ਕਿ ਨਹੀਂ, ਕਮੈਂਟ ਵਿੱਚ ਜ਼ਰੂਰ ਲਿਖ ਕੇ ਜਾਇਓ ਤੇ Video ਨੂੰ ਹੋਰਾਂ ਨਾਲ ਸ਼ੇਅਰ ਕਰਕੇ ਇਸ ਜਾਣਕਾਰੀ ਨੂੰ ਵੀ ਹੋਰ ਸੰਗਤ ਤੱਕ ਪਹੁੰਚਾਉਣ ਦੀ ਸੇਵਾ ਜ਼ਰੂਰ ਕਰੋ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਨਾ ਕਿ ਸੱਚੀ 'ਚ ਇਹ ਕਹਾਣੀ ਨਹੀਂ ਪਤਾ ਸੀ, ਹੁਣ ਪਤਾ ਲੱਗੀ ਸੁਣਨ ਤੋਂ ਬਾਅਦ, ਹੈ ਨਾ।
ਹੂੰ ਹੂੰ
ਇਹ Itehas ਨੇ ਤਾਂ ਮੋਟਾ ਮੋਟਾ ਦੱਸਿਆ ਸੀ ਕਿ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਗਏ ਸੀ ਨਾ।
ਹਾਂ, ਕਿਲ੍ਹਾ ਛੱਡ ਕੇ ਜਾਣਾ ਸੀ ਤੇ ਪੀਰ ਦਾ ਰੂਪ ਧਾਰਨ ਕੀਤਾ।
ਉਹ ਹਾਂ, ਉੱਚ ਦੇ ਪੀਰ ਦਾ। ਤੇ ਉੱਧਰ ਮਤਲਬ ਗੁਰੂ ਨਾਨਕ ਦੇਵ ਜੀ ਦੇ ਉੱਧਰੋਂ ਸਟਾਰਟ ਹੋਏ ਦੇਖੋ, ਹੈ ਨਾ, ਪਿਛਲੇ ਤੋਂ ਸਟਾਰਟ ਹੋਏ।
ਹੂੰ ਹੂੰ
ਔਰ Guru Gobind Singh Ji ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਜੇ Muslim ਕੋਈ ਧਾਰਨ ਕਰਦੇ ਹੋ ਰੂਪ, ਹੈ ਨਾ, ਉਹ 'ਚ ਉਹਨਾਂ ਨੇ ਕਿਹਾ ਕਿ ਉਹ ਦਾੜ੍ਹੀ ਨਹੀਂ ਰੱਖਦੇ ਉੱਪਰ ਵਾਲੀ, ਹੈ ਨਾ, ਕਿ ਉਹ ਕਟਵਾ ਦਿੰਦੇ ਆ।
ਮੁੱਛਾਂ।
ਹਾਂ, ਤਾਂ ਉਹਨਾਂ ਨੇ ਉੱਚ ਦੇ ਪੀਰ ਦਾ ਉਹ ਕਰਿਆ, ਰੂਪ ਧਾਰਨ ਕਰਿਆ।
ਵਿੱਚੋਂ ਕਟਵਾ ਦਿੰਦੇ ਨਾ ਮੁੱਛਾਂ।
ਹਾਂ, ਗੁਰੂ ਨਾਨਕ ਦੇਵ ਜੀ ਨੇ ਕੁਛ ਸੋਚ ਕੇ ਬੋਲਿਆ ਹੋਣਾ, ਸਾਰਿਆਂ ਨੂੰ ਅੱਗੇ ਤਾਂ ਪਤਾ ਹੁੰਦਾ।
ਹੂੰ ਹੂੰ ਵੀ ਅੱਗੇ ਆਉਣ ਵਾਲੇ ਟਾਈਮ ਦਾ ਪਤਾ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਤਰ੍ਹਾਂ ਜਾਣਾ ਹੈ।
ਤੇ ਇਹ ਹੈ ਕਿ ਉਹਨਾਂ ਨੇ ਵੀ ਭਗਤੀ ਕਰਨੀ ਸਟਾਰਟ ਕਰਤੀ ਸੀ, ਮਤਲਬ ਇੰਨੇ ਉੱਧਰੋਂ ਸਟਾਰਟ ਹੋਇਆ ਇਹ ਵਾਲਾ Itehas ਤੇ, ਹੈ ਨਾ।
ਹੂੰ ਹੂੰ
ਤੇ ਫਿਰ ਉਹ ਬਾਅਦ 'ਚੋਂ ਪਤਾ ਲੱਗਦਾ ਕਿ ਉਹ ਉਹਨਾਂ ਦੀ ਗੁਰੂ ਹੈ, ਹੈ ਨਾ। ਉਹਨੇ ਸਿੱਖਿਆ ਦੇਈ ਸੀ ਉਹਨਾਂ ਨੂੰ, ਕਹਿੰਦੇ ਜਿਵੇਂ ਤੁਹਾਨੂੰ ਵਧੀਆ ਲੱਗੇ ਉਸਤਾਦ, ਤੁਸੀਂ ਉਵੇਂ ਕਰੋ, ਹੈ ਨਾ।
ਹੂੰ ਹੂੰ ਹਾਂਜੀ।
ਫਿਰ ਉਹਨਾਂ ਨੇ ਕਿਹਾ ਰਸਤਾ ਨਾ ਰੋਕੋ, ਇਹ ਤਾਂ ਸ਼ਹਿਨਸ਼ਾਹ, ਹੈ ਨਾ, ਉੱਚ ਦੇ ਪੀਰ ਹੈ। ਫਿਰ ਉਹਨੇ ਕਿਹਾ ਤੂੰ ਸੁੱਖਣਾ ਸੁੱਖੀ ਸੀ, ਉਹ ਪੂਰੀ ਕਰ ਲੈ ਹੁਣ। ਫਿਰ ਉਹ ਸੁੱਖਣਾ ਪੂਰੀ ਕਰਤਾ ਆਪਣੀ।
ਹੂੰ, ਸਹੀ ਗੱਲ ਹੈ।
ਤਾਂ ਇਹ ਸੀ ਇਹ Itehas ਜਿਹੜਾ ਕਿ ਬਹੁਤ ਹੀ ਰੇਅਰ ਲੋਕਾਂ ਨੂੰ ਪਤਾ ਸੀ ਨਾ ਮੰਮਾ।
ਹੂੰ ਹੂੰ
ਤੇ ਤੁਹਾਨੂੰ ਪਤਾ ਸੀ ਕਿ ਨਹੀਂ, ਕਮੈਂਟ ਸੈਕਸ਼ਨ 'ਤੇ ਜ਼ਰੂਰ ਦੱਸਿਓ, ਅੱਗੇ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਜਿਹਨੂੰ ਵੀ ਨਹੀਂ ਪਤਾ Itehas ਪਤਾ ਹੋਣਾ ਚਾਹੀਦਾ ਹੈ ਨਾ।
ਹੂੰ ਹੂੰ
ਮੋਟਾ ਮੋਟਾ ਨਹੀਂ ਕਿ ਅੰਦਰ ਦਾ ਜਿਹੜਾ ਵੀ Itehas ਸਾਨੂੰ ਪਤਾ ਹੋਣਾ ਚਾਹੀਦਾ। ਤਾਂ ਇਹ video like and comment, share, subscribe ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।